ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਇਸ ਵਾਰ ਮੌਜੂਦ ਹਨ ਸਰਦਾਰ ਸਰਬਜੀਤ ਸਿੰਘ ਜੀ ਬੇਦੀ, ਜੋ ਅੰਮ੍ਰਿਤਸਰ ਸੇਵਕ ਸਭਾ ਦੇ ਜਨਰਲ ਸਕੱਤਰ ਹਨ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਉਹਨਾਂ ਦੀ ਸਭਾ ਦੇ ਸੰਬੰਧ ਦੇ ਵਿੱਚ ਕੁਝ ਜਾਣਕਾਰੀ। ਸਤਿ ਸ਼੍ਰੀ ਅਕਾਲ ਬੇਦੀ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਬੇਦੀ ਸਾਹਿਬ, ਕੀ ਹਾਲ ਚਾਲ ਜੀ ਸਾਹਿਬ?
ਠੀਕ ਠਾਕ ਜੀ ਸੰਧੂ ਸਾਹਿਬ, ਚੜ੍ਹਦੀ ਕਲਾ। ਤੁਸੀਂ ਸੁਣਾਓ, ਸਿਹਤਾਂ ਠੀਕ ਠਾਕ, ਪਰਿਵਾਰ ਠੀਕ?
ਦਿਨਾਂ ਬਾਅਦ ਤੁਹਾਡੇ ਨਾਲ ਮੁਲਾਕਾਤ ਹੋਈ ਹੈ ਜੀ ਤੇ ਮੈਂ ਸੋਚਿਆ ਵੀ ਅੱਜ
ਜਦੋਂ ਗੁਰੂ ਸਾਹਿਬ ਨੇ ਸਬੱਬ ਬਣਾਉਣਾ ਹੈ, ਬਸ ਉਦੋਂ ਹੀ ਮੌਕਾ ਮਿਲਣਾ ਸੰਧੂ ਸਾਹਿਬ।
ਬਿਲਕੁਲ, ਬਿਲਕੁਲ ਜੀ। ਬੇਦੀ ਸਾਹਿਬ, ਤੁਹਾਡੀ ਸੁਸਾਇਟੀ ਆ, ਤੁਸੀਂ ਦੱਸਿਆ ਸੀ ਬਹੁਤ ਵਧੀਆ ਸੁਸਾਇਟੀ ਆ, ਅੰਮ੍ਰਿਤਸਰ ਸੇਵਕ ਸਭਾ ਸੁਸਾਇਟੀ।
ਜੀ।
ਇਹ ਬੇਦੀ ਸਾਹਿਬ ਕਦੋਂ ਹੋਂਦ ਚ ਆਈ ਹੈ ਜੀ?
ਸੰਧੂ ਸਾਹਿਬ, ਇਸ ਤਰ੍ਹਾਂ ਹੈ ਕਿ ਸ੍ਰੀ ਅੰਮ੍ਰਿਤਸਰ ਸੇਵਕ ਸਭਾ ਜੋ ਕਿ ਤਕਰੀਬਨ 60 ਸਾਲ ਹੋ ਗਏ ਇਸ ਨੂੰ ਚੱਲਦਿਆਂ, ਤੇ ਇਹ ਜੋ ਬੂਟਾ ਲਗਾਇਆ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੋਗਿੰਦਰ ਸਿੰਘ ਕੋਹਲੀ ਜੀ ਨੇ ਲਗਾਇਆ ਸੀ ਇਹ ਬੂਟਾ, ਤੇ ਉਹਨਾਂ ਦਾ ਜੋ ਮੇਨ ਉਦੇਸ਼ ਸੀ, ਜੋ ਟੀਚਾ ਸੀ, ਸੇਵਾ ਭਾਵ ਵਾਲਾ ਉਹਨਾਂ ਦਾ ਮਨੋਰਥ ਸੀ, ਤੇ ਉਸੇ ਮਨੋਰਥ ਨੂੰ ਲੈ ਕੇ ਉਹਨਾਂ ਨੇ ਕੁਝ ਪ੍ਰੇਮੀਆਂ ਨੂੰ ਨਾਲ ਇਕੱਠੇ ਕਰਕੇ ਇੱਕ ਸ੍ਰੀ ਅੰਮ੍ਰਿਤਸਰ ਸੇਵਕ ਸਭਾ ਦੇ ਬੈਨਰ ਹੇਠ ਸਭਾ ਬਣਾਈ। ਤੇ ਉਹ ਸਭਾ ਦੇ ਜੋ ਉਦੇਸ਼ ਸੀ ਕਿ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਛੋਆ, ਇਸੇ ਭਾਵਨਾ ਨਾਲ ਹੀ ਉਹਨਾਂ ਨੇ ਘਰ ਘਰ ਅੰਦਰ ਕੀਰਤਨ ਪ੍ਰੋਗਰਾਮ ਜੋ ਕਰਨੇ ਸ਼ੁਰੂਆਤ ਕੀਤੇ ਤੇ ਉਹ ਹਫ਼ਤਾਵਾਰੀ ਪ੍ਰੋਗਰਾਮ ਕੀਤੇ ਜਾਂਦੇ ਸਨ। ਉਹਦੇ ਵਿੱਚ ਸੰਧੂ ਸਾਹਿਬ ਸਵੇਰ ਦੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪ੍ਰੋਗਰਾਮ ਤੇ ਸ਼ਾਮ ਦੇ ਸੋਦਰ ਰਹਿਰਾਸ ਸਾਹਿਬ ਜੀ ਦੇ ਪ੍ਰੋਗਰਾਮ ਹੁੰਦੇ ਸਨ। ਇਸ ਤੋਂ ਇਲਾਵਾ ਜੋ ਨਗਰ ਕੀਰਤਨ, ਜਿਸ ਤਰ੍ਹਾਂ ਗੁਰੂ ਰਾਮਦਾਸ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਜੋ ਨਗਰ ਕੀਰਤਨ ਕੱਢੇ ਜਾਂਦੇ ਸਨ, ਉਹਨਾਂ ਨਗਰ ਕੀਰਤਨਾਂ ਦੇ ਵਿੱਚ ਆਈ ਸੰਗਤਾਂ ਨੂੰ ਖਾਸ ਵਿਸ਼ੇਸ਼ ਕਰਕੇ ਜੋ ਨਗਰ ਕੀਰਤਨ ਦੇ ਵਿੱਚ ਸਕੂਲੀ ਬੱਚੇ ਸ਼ਾਮਲ ਹੁੰਦੇ ਸਨ, ਤੇ ਉਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ, ਉਹਨਾਂ ਦੀ ਹੱਲਾਸ਼ੇਰੀ ਵਾਸਤੇ ਜੋ ਗੁਰੂ ਸਾਹਿਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਉੱਥੇ ਪ੍ਰਸ਼ਾਦ ਵੀ ਵੰਡਿਆ ਜਾਂਦਾ ਸੀ।
ਠੀਕ ਹੈ।
ਇਹ ਸਭਾ ਦੇ ਮਨੋਰਥ ਸਨ। ਇਸ ਦੇ ਨਾਲ ਨਾਲ ਹੀ ਜੋ ਘੰਟਾ ਘਰ ਬਾਹੀ ਤੇ ਜੋ ਜੋੜਾ ਘਰ, ਮੇਨ ਜੋੜਾ ਘਰ, ਹਾਂਜੀ, ਔਰ ਗਠਰੀ ਘਰ ਸੀ, ਜੋ ਸੰਗਤਾਂ ਦੀ ਸਮਾਨ ਰੱਖਣ ਦੀ ਜੋ ਸੇਵਾਵਾਂ ਨਿਭਾਉਣ ਦੀ ਜ਼ਿੰਮੇਵਾਰੀ ਅੱਜ ਦੀ ਡੇਟ 'ਚ ਵੀ ਚੱਲ ਰਹੀਆਂ ਨੇ ਤੇ ਇਹ ਸੇਵਾਵਾਂ ਸਾਰੀਆਂ ਸ਼ੁਰੂ ਕੀਤੀਆਂ ਗਈਆਂ ਸਨ। ਮੇਨ ਉਦੇਸ਼ ਇਹ ਸੀ ਕਿ ਆਪਾਂ ਸੇਵਾ ਤੇ ਸਿਮਰਨ ਨਾਲ ਪ੍ਰਭੂ ਪ੍ਰਾਪਤੀ ਦਾ ਮੇਨ ਏਜੰਡਾ ਸੀ।
ਬਿਲਕੁਲ ਜੀ। ਬੇਦੀ ਸਾਹਿਬ, ਤੁਸੀਂ ਦੱਸਿਆ ਵੀ 60 ਸਾਲ ਹੋ ਗਏ ਸਾਡੀ ਸਭਾ ਨੂੰ ਚੱਲਦਿਆਂ ਨੇ।
ਜੀ।
ਤੇ ਅਜੇ ਤੱਕ ਤੁਹਾਡੀ ਸੁਸਾਇਟੀ ਦੇ ਸਭਾ ਦੇ ਕਿੰਨੇ ਕੁ ਮੈਂਬਰ ਬਣ ਚੁੱਕੇ ਨੇ?
ਸੰਧੂ ਸਾਹਿਬ, ਇਹ ਸੁਸਾਇਟੀ ਦੇ ਦੇਖੋ, ਹਰਮੰਦਰ ਸਾਹਿਬ ਜੋ ਘੰਟਾ ਘਰ ਬਾਹੀ ਤੇ ਜੋ ਜੋੜਾ ਘਰ ਹੈ ਔਰ ਜੋ ਸਰਾਂ ਵਾਲੇ ਪਾਸੇ ਜੋੜਾ ਘਰ ਨੇ, ਹਾਂਜੀ। ਔਰ ਦੂਸਰਾ ਜਿਹੜਾ ਅਸੀਂ ਇੱਧਰੋਂ ਜਾਈਏ ਜੋ ਅਕਾਲ ਤਖਤ ਸਾਹਿਬ ਵਾਲੇ ਪਾਸਿਓਂ ਜਦੋਂ ਅਸੀਂ ਪ੍ਰਵੇਸ਼ ਕਰਦੇ ਹਾਂ ਹਰਮੰਦਰ ਸਾਹਿਬ ਦੇ ਅੰਦਰ, ਉੱਥੇ ਜੋ ਜੋੜਾ ਘਰ ਸਥਿਤ ਹੈ, ਇਹ ਸਾਰੇ ਹੀ ਜੋ ਪ੍ਰੇਮੀ, ਜੋ ਸੇਵਾਦਾਰ ਨੇ, ਉਹ ਸਭਾ ਦੇ ਮੈਂਬਰ ਨੇ, ਲਗਭਗ ਸਾਰੇ ਹੀ ਮੈਂਬਰ ਨੇ। ਤੇ ਜੋ ਬੜੇ ਉਤਸ਼ਾਹ ਨਾਲ ਜਿੱਥੇ ਕਿਸੇ ਦੀ ਵੀ ਜੋ ਸੇਵਾ ਲਗਾਈ ਜਾਂਦੀ ਮੈਂਬਰ ਦੀ, ਰਲ ਮਿਲ ਕੇ ਬੜੇ ਉਤਸ਼ਾਹ ਨਾਲ ਸੇਵਾਵਾਂ ਕਰ ਰਹੇ ਨੇ।
ਕਿੰਨੀ ਕੁ ਗਿਣਤੀ ਹੈ ਬੇਦੀ ਸਾਹਿਬ ਇਹਨਾਂ ਦੀ?
ਇਹ ਸੰਧੂ ਸਾਹਿਬ ਤਕਰੀਬਨ 250 ਦੇ ਕਰੀਬ ਜੋ ਪ੍ਰੇਮੀ ਨੇ ਇਹ ਸੇਵਾਵਾਂ ਆਪਣੀਆਂ ਨਿਭਾ ਰਹੇ ਨੇ।
ਵੈਰੀ ਗੁੱਡ ਜੀ। ਬੇਦੀ ਸਾਹਿਬ, ਇਹ ਸਵੇਰੇ ਸ਼ਾਮ ਉੱਥੇ ਹਾਜ਼ਰੀ ਭਰਦੇ ਨੇ? ਬਿਲਕੁਲ।
ਬਿਲਕੁਲ ਸੰਧੂ ਸਾਹਿਬ, ਇਹ ਜਿਸ ਤਰ੍ਹਾਂ ਘੰਟਾ ਘਰ ਬਾਹੀ ਤੇ ਵੀ ਤੇ ਬਾਕੀ ਜੋੜੇ ਘਰ ਦੇ ਵਿੱਚ ਵੀ ਸਵੇਰੇ ਵੀ ਜੋ ਪਾਲਿਸ਼ ਦੀਆਂ, ਸੰਗਤਾਂ ਦੇ ਜੋੜੇ ਰੱਖਣ ਦੀ ਔਰ ਜੋੜੇ ਝਾੜਨ ਦੀ, ਪਾਲਿਸ਼ ਕਰਨ ਦੀ ਸੇਵਾਵਾਂ ਸਵੇਰੇ ਵੀ ਚੱਲਦੀਆਂ ਨੇ ਔਰ ਸ਼ਾਮ ਨੂੰ ਵੀ ਨਿਰੰਤਰ ਸੇਵਾਵਾਂ ਚੱਲਦੀਆਂ ਨੇ। ਜਿਸ ਤਰ੍ਹਾਂ ਰੋਜ਼ਾਨਾ ਸ਼ਾਮ ਨੂੰ 6:30 ਤੋਂ 7:30 ਵਜੇ ਤੱਕ ਜੋੜੇ ਘਰ ਵਿੱਚ ਪਾਲਿਸ਼ ਦੀ ਸੇਵਾ ਚੱਲਦੀ ਹੈ। ਤੇ ਬਹੁਤ ਸਾਰੇ ਪ੍ਰੇਮੀ, ਜਿਨ੍ਹਾਂ ਦੇ ਵਿੱਚ ਖਾਲੀ ਆਪਾਂ ਜੈਂਟਸ ਦੀ ਗੱਲ ਨਾ ਕਰੀਏ, ਲੇਡੀਜ਼ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੁੰਦੇ ਨੇ, ਬੱਚੇ ਵੀ ਸ਼ਾਮਲ ਹੁੰਦੇ ਨੇ ਤੇ ਬੜੀ ਹੱਲਾਸ਼ੇਰੀ ਨਾਲ, ਬੜੇ ਉਤਸ਼ਾਹ ਨਾਲ ਰਲ ਮਿਲ ਕੇ ਸੇਵਾਵਾਂ ਕਰਦੇ ਨੇ।
ਬੜੇ ਪ੍ਰੇਮ ਭਾਵਨਾ ਨਾਲ।
ਜੀ, ਜੀ, ਸੰਧੂ ਸਾਹਿਬ।
ਬੇਦੀ ਸਾਹਿਬ, ਇਹ ਤੇ ਹੋ ਗਿਆ ਵੀ ਜਿਸ ਤਰ੍ਹਾਂ ਵੀ ਆਪਣਾ ਦਰਬਾਰ ਸਾਹਿਬ ਹੋ ਗਏ, ਸ਼ਹੀਦਾਂ ਸਾਹਿਬ ਹੋ ਗਏ, ਅਕਾਲ ਤਖਤ ਸਾਹਿਬ, ਹਨਾ?
ਜੀ।
ਤੇ ਜਦੋਂ ਅਟਲ ਰਾਏ ਜੀ ਜੋ ਗੁਰਦੁਆਰਾ ਸਾਹਿਬ, ਉੱਥੇ ਇਹ ਸਾਰੇ ਆਪਣੇ ਮੈਂਬਰ ਹੀ ਯਾਨੀ ਕਿ ਸੇਵਾ ਕਰਦੇ?
ਨਹੀਂ, ਦੇਖੋ, ਸ਼ਹੀਦਾਂ ਸਾਹਿਬ ਜੋ ਜੋੜੇ ਘਰ ਸੁਸਾਇਟੀਆਂ, ਉਹ ਅਲੱਗ ਤੌਰ ਤੇ ਬਣੀਆਂ ਨੇ। ਹਾਂਜੀ।
ਉਹ ਅਲੱਗ ਨੇ, ਹੈਂ?
ਆਪਣੀ ਜੋ ਸੁਸਾਇਟੀ ਜਿਹੜੀ ਹੈ ਘੰਟਾ ਘਰ ਬਾਹੀ ਤੇ ਆਪਾਂ ਹਰਮੰਦਰ ਸਾਹਿਬ ਦੇ ਜੋ ਜੋੜੇ ਘਰ ਨੇ, ਉੱਥੇ ਸੇਵਾਵਾਂ ਚੱਲ ਜੀ।
ਠੀਕ ਹੈ, ਠੀਕ ਹੈ। ਬੇਦੀ ਸਾਹਿਬ, ਇਹਦੇ ਤੋਂ ਇਲਾਵਾ ਆਪਣੀ ਸੁਸਾਇਟੀ ਜਿਹੜੀ ਆ, ਕੁਛ ਹੋਰ ਵੀ ਸਮਾਜ ਸੇਵੀ ਕੰਮਾਂ ਵਿੱਚ ਕੰਮ ਕਰਦੇ ਰਹੇ, ਕਰ ਰਹੀ ਹੈ ਕੁਛ?
ਜੀ। ਜੀ, ਦੇਖੋ, ਸਮੇਂ ਦੇ ਹਿਸਾਬ ਨਾਲ ਹਰੇਕ ਸੁਸਾਇਟੀ ਦੇ ਵਿੱਚ ਕੁਝ ਚੇਂਜਿੰਗ ਆਉਂਦੀਆਂ ਨੇ। ਜਿਸ ਤਰ੍ਹਾਂ ਕੋਹਲੀ ਸਾਹਿਬ ਨੇ ਇਹ ਬੂਟਾ ਲਾਇਆ ਸੀ, ਜੋ ਉਦੋਂ ਦਾ ਤੇ ਹੁਣ ਦਾ ਅੱਜ ਸਮੇਂ ਦਾ ਤਕਰੀਬਨ 60 ਸਾਲਾਂ 'ਚ ਬਹੁਤ ਸਾਰਾ ਚੇਂਜ ਆ ਚੁੱਕਾ ਹੈ। ਅੱਜ ਜੋ ਸਮੇਂ ਦੀ ਮੰਗ ਨੂੰ ਮੁੱਖ ਰੱਖ ਕੇ ਦੇਖੋ, ਸਭ ਤੋਂ ਪਹਿਲਾਂ ਤੇ ਸਭਾ ਨੂੰ ਪਹਿਲਾਂ ਰਜਿਸਟਰਡ ਨਹੀਂ ਸੀ ਕਰਵਾਇਆ, ਹੁਣ ਰਜਿਸਟਰਡ ਵੀ ਕਰਵਾ ਲਿਆ। ਰਜਿਸਟਰਡ ਕਰਵਾਉਣ ਨਾਲ ਬਹੁਤ ਸਾਰਾ ਦੇਖੋ ਜੋ ਅਸੀਂ ਵੱਡੇ ਪੱਧਰ ਤੇ ਇਸ ਨੂੰ ਅੱਗੇ ਲੈ ਕੇ ਵੀ ਜਾ ਸਕਦੇ ਹਾਂ ਤੇ ਸੇਵਾਵਾਂ ਨਿਰੰਤਰ, ਤਾਂ ਜੋ ਸੰਗਤਾਂ ਦਾ ਸਹਿਯੋਗ ਇਸ ਵੇਲੇ ਬਹੁਤ ਜ਼ਿਆਦਾ ਮਿਲ ਰਿਹਾ। ਇਸ ਤੋਂ ਇਲਾਵਾ ਅਸੀਂ ਘਰ ਘਰ ਜੋ ਕੀਰਤਨ ਪ੍ਰੋਗਰਾਮ ਦੀ ਲੜੀਆਂ ਜੋ ਸ਼ੁਰੂ ਅੱਗੇ ਵੀ ਚੱਲਦੀਆਂ ਸਨ, ਉਸ ਨੂੰ ਵੀ ਨਿਰੰਤਰ ਅੱਜ ਦੀ ਡੇਟ 'ਚ ਵੀ ਚਲਾ ਰਹੇ ਹਾਂ।
ਮੇਨ ਜਿਹੜਾ ਆਪਣਾ ਮੁੱਦਾ ਜਿਹੜਾ ਇਹ ਹੀ ਜੀ, ਜਿਹੜੇ ਘਰ ਘਰ ਜਾ ਕੇ ਗੁਰਬਾਣੀ ਨਾਲ ਜੁੜਦੇ।
ਜੀ ਬਿਲਕੁਲ, ਹੁਣ ਕੁਝ ਚੇਂਜ ਕੀਤਾ ਇਹਦੇ ਵਿੱਚ, ਜਿਸ ਤਰ੍ਹਾਂ ਆਪ ਜੀ ਨੇ ਕਿਹਾ ਕਿ ਕੁਝ ਇਹ 'ਚ ਤਬਦੀਲੀ ਵੀ ਲਿਆਂਦੀ, ਕੋਈ ਕੁਝ ਹੋਰ ਇਸ ਤੋਂ ਵੱਧ ਕੇ ਵੀ ਕੁਝ ਚੱਲ ਰਿਹਾ। ਖਾਲੀ ਸੰਧੂ ਸਾਹਿਬ, ਇਸ ਤੋਂ ਇਲਾਵਾ ਅਸੀਂ ਕਿਸੇ ਜੋ ਕੋਈ ਗਰੀਬ ਬੱਚਾ ਹੈ, ਕੋਈ ਲੋੜੀਂਦਾ ਆਪਾਂ ਦੇਖਦੇ ਹਾਂ, ਚੁਣਿਆ ਜਾਂਦਾ ਸਮਾਜ ਦੇ ਵਿੱਚੋਂ, ਜਿਹੜਾ ਬਹੁਤ ਲੋੜੀਂਦਾ ਹੋਵੇ, ਜੋ ਲੋੜਵੰਦ ਹੋਵੇ, ਪੜ੍ਹਨ ਦਾ ਚਾਹਵਾਨ ਹੈਗਾ, ਪਰ ਉਹਨੂੰ ਕੋਈ ਵੀ ਘਰੋਂ ਕੋਈ ਮਾਲੀ ਸਹਾਇਤਾ ਨਹੀਂ ਮਿਲਦੀ ਪਈ, ਉਹਦੀ ਅਸੀਂ ਸਭਾ ਸੁਸਾਇਟੀ ਜਿਹੜੀ ਹੈ ਰਲ ਮਿਲ ਕੇ ਅਸੀਂ ਸਾਰੇ ਮੈਂਬਰ ਉਸ ਦੀ ਪੂਰਤੀ ਵਾਸਤੇ ਆਪਾਂ ਅੱਗੇ ਆਉਂਦੇ ਹਾਂ ਤੇ ਉਸ ਨੂੰ ਅਸੀਂ ਸਹਿਯੋਗ ਵੀ ਦਿੰਦੇ ਹਾਂ। ਤੇ ਗੁਪਤ ਰੂਪ 'ਚ ਇਹ ਗੱਲ ਰੱਖੀ ਜਾਂਦੀ ਹੈ ਕਿ ਸਹਿਯੋਗ ਕਿਹਦੇ ਵੱਲੋਂ ਦਿੱਤਾ ਜਾ ਰਿਹਾ, ਇਹ ਵੀ ਨਹੀਂ ਦੱਸਿਆ ਜਾਂਦਾ, ਪਰ ਅਸੀਂ ਇਹ ਕੁਝ ਸੇਵਾਵਾਂ ਸ਼ੁਰੂ ਕੀਤੀਆਂ ਨੇ।
ਬਿਲਕੁਲ ਬੇਦੀ ਸਾਹਿਬ, ਬਹੁਤ ਵਧੀਆ ਜੀ। ਤੇ ਬੇਦੀ ਸਾਹਿਬ, ਇੱਕ ਗੱਲ ਹੋਰ ਹੈ ਵੀ ਜਿਸ ਤਰ੍ਹਾਂ ਹੁਣ ਤੁਸੀਂ ਗਰੀਬ ਘਰਾਂ ਦੇ ਬੱਚਿਆਂ ਦੀ, ਬੱਚਾ ਹੋਵੇ ਜਾਂ ਬੱਚੀ ਹੋਵੇ, ਉਹਦੇ ਲਈ ਤੁਸੀਂ ਮਦਦ ਕਰਦੇ ਜੀ।
ਜੀ ਜੀ।
ਜਿਸ ਤਰ੍ਹਾਂ ਕਿ ਗਰੀਬ ਘਰਾਂ ਦੇ ਕੁਝ ਪਰਿਵਾਰਾਂ ਦੀਆਂ ਬੇਟੀਆਂ ਜਿਨ੍ਹਾਂ ਦੀ ਸ਼ਾਦੀ ਬੜੀ ਕੋਈ ਪ੍ਰੋਬਲਮ ਆਉਂਦੀ ਮਾਇਆ ਪੱਖੋਂ, ਹਨਾ ਉਹਦੇ ਵਿੱਚ ਵੀ ਕੁਝ ਮਦਦ ਕਰਦੇ ਤੁਸੀਂ ਆਪਣੀ ਸੁਸਾਇਟੀ?
ਜੀ, ਬਿਲਕੁਲ ਸੰਧੂ ਸਾਹਿਬ, ਆਉਣ ਵਾਲੇ ਸਮੇਂ 'ਚ ਸਭਾ ਦਾ ਇਹੀ ਟੀਚਾ ਹੈ, ਇੱਕ ਖਾਲੀ ਬੱਚੇ ਦੀ ਸ਼ਾਦੀ ਤੱਕ ਨਹੀਂ, ਅਸੀਂ ਇਹ ਵੀ ਰੱਖਿਆ, ਏਮ ਰੱਖਿਆ ਤੇ ਉਹ ਬਕਾਇਦਾ ਅਨਾਉਂਸ ਵੀ ਕਰੀਦਾ ਕੀਰਤਨ ਪ੍ਰੋਗਰਾਮਾਂ ਦੇ ਵਿੱਚ, ਤੇ ਕਿ ਕੋਈ ਜਿਹੜਾ ਕੋਈ ਦੇਖੋ ਹਰ ਵੀਰ ਭੈਣ ਚਾਹਵਾਨ ਹੁੰਦਾ ਕਿ ਸਾਡੇ ਘਰ ਗੁਰੂ ਸਾਹਿਬ ਦੇ ਚਰਨ ਪੈਣ, ਸੰਗਤਾਂ ਦੇ ਚਰਨ ਪੈਣ, ਪਰ ਕਈ ਅੱਜ ਦੇਖੋ ਮਹਿੰਗਾਈ ਦਾ ਸਮਾਂ ਤੇ ਚਾਹੁੰਦਿਆਂ ਹੋਇਆਂ ਵੀ ਕਈ ਪਰਿਵਾਰ ਐਸੇ ਨੇ ਜੋ ਇਹ ਸੇਵਾਵਾਂ ਨਹੀਂ ਕਰ ਸਕਦੇ, ਜੋ ਗੁਰੂ ਸਾਹਿਬ ਦੇ ਚਰਨ ਚਾਹੁੰਦੇ ਵੀ ਪੈਣ, ਪਰ ਮਾਲੀ ਸਹਾਇਤਾ ਜੋ ਪੈਸੇ ਦੀ ਘਾਟ ਕਰਕੇ ਉਹ ਨਹੀਂ ਕਰ ਸਕਦੇ, ਐਫਰਟ ਨਹੀਂ ਕਰ ਸਕਦੇ। ਅਸੀਂ ਉਹਨਾਂ ਦਾ ਵੀ ਸਹਿਯੋਗ ਲਈ ਅੱਗੇ ਆ ਰਹੇ ਹਾਂ। ਤੇ ਜਿਹੜਾ ਕੋਈ ਚਾਹਵਾਨ ਹੈ, ਦੇਖਿਆ ਜਾਂਦਾ ਜੋ ਇਹ ਨਹੀਂ ਕਰ ਸਕਦਾ, ਤੇ ਸਭਾ ਆਪਣੇ ਵੱਲੋਂ ਹੀ ਸਾਰਾ ਪ੍ਰਬੰਧ ਕਰੇਗੀ, ਈਵਨ ਲੰਗਰ ਦਾ ਵੀ ਔਰ ਸਾਊਂਡ ਦਾ ਵੀ, ਰਾਗੀ ਜੱਥਿਆਂ ਦੀ ਵੀ ਸੇਵਾ ਸਭਾ ਆਪਣੇ ਵੱਲੋਂ ਹੀ ਕਰੇਗੀ।
ਵੈਰੀ ਬਹੁਤ ਵਧੀਆ ਜੀ।
ਜੀ।
ਬੇਦੀ ਸਾਹਿਬ, ਇਹ ਤੁਹਾਡਾ ਇੱਕ ਬਹੁਤ ਵੱਡਾ ਉਪਰਾਲਾ ਤੁਹਾਡੀ ਸੁਸਾਇਟੀ ਦਾ।
ਜੀ।
ਕੀ ਇਹ ਸੁਸਾਇਟੀ ਤੁਹਾਡੀ ਕਿਸੇ ਦੇ ਨਾਲ ਅਟੈਚ ਵੀ ਹੈਗੀ ਹੋਰ ਕਿਸੇ ਦੇ ਨਾਲ?
ਨਹੀਂ।
ਜਿਸ ਤਰ੍ਹਾਂ ਕਿ ਹੁਣ ਜਿੱਦਾਂ ਤੁਸੀਂ ਦਰਬਾਰ ਸਾਹਿਬ ਜਾ ਕੇ ਜੋੜੇ ਘਰ ਦੀ ਸੇਵਾ ਕਰਦੇ ਜੇ, ਸ਼੍ਰੋਮਣੀ ਕਮੇਟੀ ਦੇ ਨਾਲ ਕੁਝ ਆਪਣਾ ਸੰਬੰਧ ਹੋਵੇ?
ਜੀ, ਨਹੀਂ, ਸ਼੍ਰੋਮਣੀ ਕਮੇਟੀ ਦਾ ਇਹਦੇ ਵਿੱਚ ਕੋਈ ਨਹੀਂ ਹੈਗਾ, ਇਹ ਇੰਡੀਵਿਜੂਅਲ ਤੌਰ ਤੇ ਸੁਸਾਇਟੀ ਚੱਲ ਰਹੀ ਹੈ। ਬਾਕੀ ਦੇਖੋ ਉਹਨਾਂ ਦੇ ਸਾਨੂੰ ਉਹਨਾਂ ਵੱਲੋਂ ਬਹੁਤ ਸਾਰਾ ਸਹਿਯੋਗ ਮਿਲਦਾ, ਸਾਨੂੰ ਮਾਣ ਸਤਿਕਾਰ ਵੀ ਸਮੇਂ-ਸਮੇਂ ਤੇ ਉਹ ਸਾਨੂੰ ਦਿੰਦੇ ਨੇ, ਤੇ ਬਾਕੀ ਸਾਡੀ ਜੋ ਸਮੁੱਚੀ ਟੀਮ ਹੈ, ਬੜੀ ਹੀ ਲਗਨ ਵਾਲੀ ਹੈ, ਉਹਨਾਂ ਦੀ ਸੋਚ ਬੜੀ ਉੱਚੀ ਹੈ ਸਾਰੇ ਮੈਂਬਰਾਂ ਦੀ। ਇਹ ਸਾਰੇ ਰਲ ਮਿਲ ਕੇ, ਇਕੱਲੇ ਦੇਖੋ ਸੰਧੂ ਸਾਹਿਬ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਟੀਮ ਵਰਕ ਦੇ ਨਾਲ ਹੀ ਸਾਰੀਆਂ ਸਭ ਕੁਝ ਸੰਭਵ ਹੈ।
ਬੇਦੀ ਸਾਹਿਬ, ਮੈਂ ਇਹੋ ਵੇਖ ਰਿਹਾ ਵੀ ਜਿਸ ਤਰ੍ਹਾਂ ਕਿ ਤੁਹਾਡੀ ਸੁਸਾਇਟੀ ਦਾ 250 ਮੈਂਬਰ ਆ, ਹਨਾ?
ਜੀ।
ਹਨਾ, 250 ਮੈਂਬਰ ਕਹਿਣਾ ਐਵੇਂ ਦੀ ਮੂੰਹ ਚੋਂ ਕੱਢਣ ਵਾਲੀ ਗੱਲ ਹੁੰਦੀ ਵੀ 250, 250 ਕਹਿਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ, ਜੀ।
ਹਨਾ?
ਜੀ।
ਜਿਸ ਤਰ੍ਹਾਂ ਕਿ ਸ਼੍ਰੋਮਣੀ ਕਮੇਟੀ ਇੱਕ ਦੂਜੀ ਸਰਕਾਰ ਆ।
ਜੀ।
ਹਨਾ?
ਜੀ।
ਤੁਹਾਡੀ ਸੁਸਾਇਟੀ ਵੀ ਜਿਹੜੀ ਇੱਕ ਦੂਜੀ ਸਰਕਾਰ ਬਣਦੀ ਜਾ ਰਹੀ ਹੈ, ਤੇ ਤੁਹਾਡੀ ਜਿਹੜੀ ਸੁਸਾਇਟੀ ਦੇ ਅਗਾਂਹ ਕੀ ਉਪਰਾਲੇ ਹੋਰ ਕੀ ਨੇ? ਜਿਸ ਤਰ੍ਹਾਂ ਪਿੰਡਾਂ 'ਚ ਗੁਰਦੁਆਰਾ ਸਾਹਿਬ ਦੇ ਕਈ ਕੁਛ ਦਰੀਆਂ ਨਹੀਂ ਹੁੰਦੀਆਂ ਜਾਂ ਗੁਰਦੁਆਰਾ ਸਾਹਿਬ ਤੇ ਕੁਛ ਜ਼ਰੂਰਤ ਹੁੰਦੀ ਆ, ਉਹਨਾਂ ਨੂੰ ਕੁਛ ਕਰ ਰਹੇ ਤੁਸੀਂ?
ਨਹੀਂ, ਦੇਖੋ, ਇਹ ਟੀਚੇ ਦੇ ਸਾਡੇ ਜੋ ਸੰਵਿਧਾਨ ਹੈ ਸਭਾ ਦਾ, ਉਹਦੇ ਵਿੱਚ ਇਹ ਚੀਜ਼ਾਂ ਇਹ ਬਿਲਕੁਲ ਅਸੀਂ ਦਰਜ ਤੇ ਕੀਤੀਆਂ ਨੇ ਕਿ ਆਉਣ ਵਾਲੇ, ਪਰ ਇਹ ਸਾਰੀਆਂ ਚੀਜ਼ਾਂ ਸੰਧੂ ਸਾਹਿਬ ਦੇਖੋ ਬਜਟ ਦੇ ਹਿਸਾਬ ਨਾਲ ਜਿਉਂ ਜਿਉਂ ਸੰਗਤਾਂ ਦਾ ਸਹਿਯੋਗ ਸਾਨੂੰ ਮਿਲੀ ਜਾਏਗਾ, ਅਸੀਂ ਸੰਗਤਾਂ ਦੀ ਮਾਇਆ ਸੰਗਤ ਦੇ ਵਿੱਚ ਹੀ ਆਪਾਂ ਲਗਾਈ ਜਾਵਾਂਗੇ, ਉਸੇ ਉਪਰਾਲੇ ਵਾਸਤੇ ਹੀ ਲਾਈ ਜਾਵਾਂਗੇ। ਦੇਖੋ, ਸਭਾ ਵੱਲੋਂ ਇਹ ਖਾਲੀ ਇਹ ਕੀਰਤਨ ਪ੍ਰੋਗਰਾਮਾਂ ਤੱਕ ਹੀ ਸੀਮਤ ਨਹੀਂ ਹੈ, ਅਸੀਂ ਗੁਰਧਾਮ ਯਾਤਰਾ ਵੀ ਲੈ ਕੇ ਜਾਂਦੇ ਹਾਂ ਤੇ ਜੋ ਸੰਗਤ ਦੇ ਸਹਿਯੋਗ ਦੇ ਨਾਲ ਹੀ ਸਭ ਕੁਝ ਹੋ ਰਿਹਾ। ਗੁਰਧਾਮ ਯਾਤਰਾ ਜੋ ਦੇਖੋ ਬੜੇ ਹੀ ਰੀਜ਼ਨੇਬਲ ਖਰਚੇ ਤੇ ਲਿਜਾਈ ਜਾਂਦੀ ਹੈ। ਆਮ ਜੋ ਸੰਗਤ, ਜਿਹੜਾ ਇਕੱਲਾ ਪਰਿਵਾਰ ਜਾਵੇ ਤੇ ਬਹੁਤ ਸਾਰਾ ਖਰਚਾ, ਵੱਡਾ ਖਰਚਾ ਆ ਜਾਂਦਾ ਹੈ। ਤੇ ਸੰਗਤ ਰੂਪ 'ਚ ਜਦੋਂ ਅਸੀਂ ਜਾਂਦੇ ਹਾਂ ਤੇ ਬਹੁਤ ਹੀ ਘੱਟ ਨੋਮੀਨਲ ਖਰਚੇ ਤੇ ਅਸੀਂ ਉਹਨਾਂ ਸਾਰੀਆਂ ਜਗ੍ਹਾ ਦੇ ਦਰਸ਼ਨ ਕਰ ਸਕਦੇ ਹਾਂ, ਜਿਹੜੇ ਅਸੀਂ ਉਸ ਤਰ੍ਹਾਂ ਇਕੱਲੇ ਤੌਰ ਤੇ ਨਹੀਂ ਜਾ ਸਕਦੇ।
ਠੀਕ ਹੈ। ਬੇਦੀ ਸਾਹਿਬ, ਤੁਹਾਡੀ ਸੁਸਾਇਟੀ ਵੱਲੋਂ ਕੋਈ ਧਾਰਮਿਕ ਪ੍ਰੋਗਰਾਮ ਜਿਹੜੇ ਵੀਕਲੀ ਵੀ ਚੱਲਦੇ ਆ ਕਿ ਹਫ਼ਤਾ ਬਾਅਦ ਵੀ ਚੱਲਦੇ ਆ ਕੋਈ?
ਹਫ਼ਤਾਵਾਰੀ, ਹਾਂ ਬਿਲਕੁਲ ਸੰਧੂ ਸਾਹਿਬ, ਇਹ ਸਾਰੇ ਪ੍ਰੋਗਰਾਮ ਹਫ਼ਤਾਵਾਰੀ ਨਿਰੰਤਰ ਚੱਲਦੇ ਨੇ। ਇਸ ਤੋਂ ਇਲਾਵਾ ਜੇ ਕੋਈ ਚਾਹਵਾਨ ਹੋਵੇ, ਕੋਈ ਵਿੱਚੋਂ ਵੀ ਕੋਈ ਪ੍ਰੋਗਰਾਮ ਹਫ਼ਤੇ ਦੇ ਵਿੱਚ ਵਰਕਿੰਗ ਡੇ 'ਚ ਵੀ ਜੇ ਕੋਈ ਲੈਣਾ ਚਾਹਵੇ ਤਾਂ ਸਭਾ ਉਸ ਚੀਜ਼ ਦੇ ਵੀ ਨੂੰ ਵੀ ਸਹਿਯੋਗ ਕਰਦੀ ਹੈ।
ਪ੍ਰੋਗਰਾਮ ਕੀ ਕਰਦੇ ਜੇ ਉੱਥੇ ਜਾ ਕੇ ਤੁਸੀਂ, ਕੀਰਤਨ?
ਸੰਧੂ ਸਾਹਿਬ, ਦੇਖੋ, ਸਵੇਰ ਦੇ ਜੋ ਪ੍ਰੋਗਰਾਮ ਹੁੰਦੇ ਨੇ ਉਹਦੇ 'ਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੁੰਦੇ ਨੇ ਤੇ ਉਪਰੰਤ ਰਾਗੀ ਸਿੰਘਾਂ ਵੱਲੋਂ ਜੋ ਸ਼ਬਦ ਗਾਇਨ ਕੀਤਾ ਜਾਂਦਾ ਤੇ ਚੌਪਾਈ ਸਾਹਿਬ ਜੀ ਦੇ ਪਾਠ ਹੁੰਦੇ ਹਨ ਤੇ ਆਨੰਦ ਸਾਹਿਬ ਜੀ ਦੇ ਛੇ ਪੌੜੀਆਂ ਦੇ ਪਾਠ ਹੁੰਦੇ ਹਨ। ਮਤਲਬ ਜੋ ਗੁਰਮਤਿ ਮਰਿਆਦਾ ਹੈ, ਉਹਦੇ ਅਨੁਸਾਰ ਸਭਾ ਚੱਲਦੀ।
ਬਿਲਕੁਲ।
ਜੀ।
ਬਹੁਤ ਵਧੀਆ ਬੇਦੀ ਸਾਹਿਬ।
ਜੀ।
ਤੁਹਾਡੇ ਸੁਸਾਇਟੀ ਦਾ ਕਿੰਨਾ ਵਧੀਆ ਰੋਲ ਹੈ, ਕਿੰਨੇ ਵਧੀਆ ਤੁਹਾਡੇ ਪ੍ਰਧਾਨ ਜੀ ਹੈ, ਸੁਸਾਇਟੀ ਮੈਂਬਰ, ਜਿਸ ਤਰ੍ਹਾਂ ਕਿ ਹੁਣ ਤੁਸੀਂ ਕਿੰਨੇ ਪ੍ਰੋਗਰਾਮ ਹਫ਼ਤੇ ਬਾਅਦ ਵੀਕਲੀ ਵੀ ਕਰਦੇ ਜੇ, ਵਿਆਹ ਵੀ ਕਰਵਾਉਂਦੇ ਜੇ, ਹਨਾ?
ਜੀ।
ਤੇ ਇਹ ਬੇਦੀ ਸਾਹਿਬ, ਥੋੜ੍ਹੀ ਜਿਹੀ ਵੀ ਇਹ ਜਿਹੜਾ ਫੰਡ ਕਿਸ ਤਰ੍ਹਾਂ ਕਲੈਕਸ਼ਨ ਕਿੱਦਾਂ ਕਰਦੇ ਫਿਰ ਤੁਸੀਂ?
ਇਹ ਫੰਡ ਦੇਖੋ ਜੀ, ਸਭਾ ਨੇ ਕੋਈ ਕਿਸੇ ਕਿਸਮ ਦਾ ਫੰਡ ਨਹੀਂ ਰੱਖਿਆ, ਕੋਈ ਕਿਸੇ ਕਿਸਮ ਦੀ ਜੋ ਮੈਂਬਰਸ਼ਿਪ ਫੀਸ ਵੀ ਨਹੀਂ ਰੱਖੀ ਸੰਧੂ ਸਾਹਿਬ। ਇਹ ਸੰਗਤਾਂ ਜੇ ਆਪ ਹੀ ਕੋਈ ਸਹਿਯੋਗ ਸਾਨੂੰ ਦੇਣਾ ਚਾਹਵੇ ਤੇ ਅਸੀਂ ਉਹ ਲੈਂਦੇ ਹਾਂ। ਬਾਕੀ ਜੋ ਦੇਖੋ, ਜੋ ਕੀਰਤਨ ਪ੍ਰੋਗਰਾਮ ਦੌਰਾਨ ਜੋ ਭੇਟਾ ਹੁੰਦੀ, ਜੋ ਗੋਲਕ ਹੁੰਦੀ ਹੈ, ਉਹ ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਕਿ ਸੰਗਤ ਦੀ ਜੋ ਮਾਇਆ ਹੈ, ਅਸੀਂ ਉਹ ਸੰਗਤ 'ਚ ਹੀ ਲਾ ਦਿੰਦੇ ਹਾਂ। ਜੋ ਰਾਗੀ ਸਿੰਘਾਂ ਦੀ ਜੋ ਭੇਟਾ ਵੀ ਉਹ ਫ੍ਰੀ ਕੀਤੀ ਗਈ ਹੈ, ਸਭਾ ਹੀ ਕਰਦੀ ਹੈ, ਤੇ ਸਾਊਂਡ ਦੀ ਸੇਵਾ ਵੀ ਸਭਾ ਹੀ ਕਰਦੀ ਹੈ। ਤੇ ਇਹ ਸੰਗਤ ਦੀ ਮਾਇਆ, ਅਸੀਂ ਇਹ ਕੋਈ ਇਹ ਨਹੀਂ ਚਾਹੁੰਦੇ ਕਿ ਇਹਦਾ ਕੋਈ ਅਕਾਊਂਟ ਖੋਲ੍ਹਿਆ ਜਾਵੇ ਜਾਂ ਆਪਾਂ ਕੋਈ ਇਕੱਠੇ ਢੇਰੀ ਕੀਤੀ ਜਾਵੇ। ਸੰਗਤ ਦੀ ਮਾਇਆ ਸੰਗਤ 'ਚ ਹੀ ਲਗਾਈ ਹੈ।
ਬਿਲਕੁਲ ਜੀ।
ਤੇ ਸਾਡੇ ਜੋ ਮੇਨ ਜੋ ਪ੍ਰਧਾਨ ਜੀ ਨੇ ਤੇ ਔਰ ਜੋ ਸਾਡੀ ਸਮੁੱਚੀ ਟੀਮ ਹੈ, ਤੇ ਮੇਨ ਸਾਡਾ ਮੋਟਿਵ ਹੈ ਕਿ ਸੰਗਤ ਨੂੰ ਗੁਰ ਸ਼ਬਦ ਦੇ ਨਾਲ ਜੋੜਨਾ, ਕਿਉਂਕਿ ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਜਿਸ ਨਾਮ ਰਿਦੇ ਸੋਈ ਵਡ ਰਾਜਾ, ਜਿਸ ਨਾਮ ਰਿਦੇ ਤਿਸ ਪੂਰੇ ਕਾਜਾ। ਤੇ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਸਾਰੇ ਕਾਰਜ ਸਵਾਰ ਦਿੰਦੇ ਨੇ। ਕੋਈ ਕਿਸੇ ਕਿਸਮ ਦੀ ਕੋਈ ਥੋਟ ਨਹੀਂ ਰਹਿੰਦੀ, ਚਾਹੇ ਉਹ ਮਾਇਆ ਪੱਖੋਂ ਹੋਵੇ ਤੇ ਚਾਹੇ ਕਿਸੇ ਵੀ ਗੱਲੋਂ ਹੋਵੇ, ਗੁਰੂ ਸਾਹਿਬ ਅੰਗ ਸੰਗ ਸਹਾਈ ਹੋ ਕੇ ਸਾਰੇ ਕਾਰਜਾਂ ਵਿੱਚ ਸਫਲਤਾ ਦਵਾ ਦਿੰਦੇ ਨੇ।
ਬਿਲਕੁਲ। ਬੇਦੀ ਸਾਹਿਬ, ਜਿਸ ਤਰ੍ਹਾਂ ਹੁਣ ਤੁਹਾਡੀ ਸੁਸਾਇਟੀ ਵੱਲੋਂ ਵੀਕਲੀ, ਹਫ਼ਤੇ ਬਾਅਦ ਪ੍ਰੋਗਰਾਮ ਕੀਤੇ ਜਾਂਦੇ ਨੇ, ਧਾਰਮਿਕ ਪ੍ਰੋਗਰਾਮ ਕੀਤੇ ਜਾਂਦੇ, ਘਰਾਂ ਦੇ ਵਿੱਚ ਜਾ ਕੇ ਘਰਾਂ ਨੂੰ ਸ਼ੁੱਧ ਕੀਤਾ ਜਾਂਦਾ ਗੁਰਬਾਣੀ ਰਾਹੀਂ, ਹੈ ਨਾ?
ਜੀ। ਜੀ। ਜੀ, ਜੀ।
ਇਸੇ ਤਹਿਤ ਤੁਹਾਡੇ ਸੁਸਾਇਟੀ ਵੱਲੋਂ ਅੰਮ੍ਰਿਤ ਵੀ ਛਕਾਇਆ ਜਾਂਦਾ ਕਿ ਨਹੀਂ, ਬੇਦੀ ਸਾਹਿਬ?
ਨਹੀਂ, ਅਸੀਂ ਦੇਖੋ ਸੁਸਾਇਟੀ ਵੱਲੋਂ ਇਹ ਚੀਜ਼ ਨਹੀਂ ਕੀਤੀ ਜਾਂਦੀ। ਬਾਕੀ ਸੁਸਾਇਟੀ ਹਰ ਪ੍ਰੋਗਰਾਮ ਤੇ ਦੇਖੋ, ਜਿਸ ਵੀ ਘਰ ਪ੍ਰੋਗਰਾਮ ਕੀਤਾ ਜਾਂਦਾ ਹੈ, ਉੱਥੇ ਅਰਦਾਸ ਦੇ ਵਿੱਚ ਇਹ ਜ਼ਰੂਰ ਕੀ ਬੋਲਿਆ ਜਾਂਦਾ, ਗੁਰੂ ਸਾਹਿਬ ਦੇ ਅੱਗੇ ਅਰਦਾਸ ਵੀ ਕੀਤੀ ਜਾਂਦੀ ਹੈ ਕਿ ਬਾਣੀ ਤੇ ਬਾਣੇ ਦੇ ਨਾਲ ਜੋੜੀ ਰੱਖਣਾ। ਤੇ ਔਰ ਉੱਥੇ ਸੰਗਤ ਦੇ ਵਿੱਚ ਵੀ ਅਸੀਂ ਇਹੀ ਪ੍ਰੇਰਨਾ ਦਿੰਦੇ ਹਾਂ ਕਿ ਅੰਮ੍ਰਿਤ ਛਕੋ, ਅੰਮ੍ਰਿਤ ਅਭਿਲਾਖੀ ਬਣੋ, ਅੰਮ੍ਰਿਤ ਛਕ ਕੇ ਗੁਰੂ ਸਾਹਿਬ ਦੇ ਜੋ ਦੱਸੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੋ। ਇਹਦੇ ਨਾਲ ਹੀ ਤੁਸੀਂ ਆਪਣਾ ਜਨਮ ਸਫਲਾ ਕਰ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਬੇਦੀ ਸਾਹਿਬ।
ਠੀਕ ਹੈ, ਠੀਕ ਹੈ ਸੰਧੂ ਸਾਹਿਬ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸੰਗਤਾਂ ਦੇ ਦਰਸ਼ਨ ਕਰਾਏ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਹੀ ਜੋ ਸਾਡੀ ਸਭਾ ਹੈ, ਦਾਸ ਤੇ ਨਿਮਾਣਾ ਜਿਹਾ ਸੇਵਕ ਹੈ ਸਭਾ ਦਾ, ਤੇ ਜੋ ਸਭਾ ਰਲ ਮਿਲ ਕੇ ਇਸੇ ਤਰ੍ਹਾਂ ਹੀ ਸਤਿਗੁਰ ਅੱਗੇ ਅਰਦਾਸ ਹੈ। ਦੇਖੋ, ਜਿਸ ਤਰ੍ਹਾਂ ਗੁਰੂ ਸਾਹਿਬ ਦਾ ਫਰਮਾਨ ਹੈ, ਨਾਨਕ ਸਤਿਗੁਰ ਭੇਟੀਏ ਪੂਰੀ ਹੋਵੇ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਸਤਿਗੁਰ ਮਿਹਰ ਰਹਿਮਤ ਕਰਨ, ਇਸੇ ਪ੍ਰਕਾਰ ਆਪਣੀਆਂ ਬਖਸ਼ਿਸ਼ਾਂ ਮਿਹਰਮਤਾਂ ਦੇ ਨਾਲ ਨਿਵਾਜਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।